ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਹੈਪੀ ਰੋਜ਼ ਡੇ। ਤੇ ਤੁਹਾਨੂੰ ਪਤਾ ਹੀ ਆ ਸੱਤ ਫਰਵਰੀ ਤੋਂ ਡੇ ਸਟਾਰਟ ਹੁੰਦੇ ਆ ਹਨਾ। ਤੇ ਅੱਜ ਆਪਾਂ ਮਨਾਵਾਂਗੇ ਜੀ ਰੋਜ਼ ਡੇ ਤੇ ਦੀਦੀ ਨੂੰ ਦੇਣਾ ਸਰਪ੍ਰਾਈਜ਼। ਤੇ ਦੀਪ ਜੀ ਆ ਰਹੇ ਆ ਤੇ ਹੁਣ ਆਪਾਂ ਦੀਦੀ ਨੂੰ ਛੱਡਣ ਚੱਲੇ ਆ। ਦੀਦੀ ਆਪਣੇ ਆਈ ਸੀ ਪੇਕੇ ਘਰ ਦੋ ਦਿਨ ਲਈ ਤੇ ਹੁਣ ਉਹਨੂੰ ਆਪਾਂ ਤੇ ਜੀ ਹੁਣ ਆਪਾਂ ਮਿਲਦੇ ਆ ਫਿਰ ਆਪਾਂ ਅੱਗੇ। ਤੇ ਹੁਣ ਆਪਾਂ ਰੈਡੀ ਹੋ ਗਏ ਸੀ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਮੇਰਾ ਸੂਟ ਕਿੱਦਾਂ ਲੱਗਿਆ। ਜਾਂ ਤਾਂ ਮੈਂ ਸੂਟ 'ਚ ਦੱਸਦੀ ਹਾਂ ਨਾ। ਤੇ ਬਾਕੀ ਹੁਣ ਆਪਾਂ ਮਿਲਦੇ ਆ ਜੀ ਫਿਰ ਆਪਾਂ ਅੱਗੇ। ਹਾਂਜੀ, ਤੇ ਹੁਣ ਆਪਾਂ ਚੱਲੇ, ਠੀਕ ਆ ਮੰਮਾ, ਬਾਏ। ਦੀਦੀ ਹੋ ਗਏ ਸੀ ਰੈਡੀ ਤੇ ਮੰਮਾ ਸੀਗੇ ਬਿਮਾਰ ਤੇ ਮੰਮਾ ਤੁਸੀਂ ਕੰਮ ਨਾ ਕਰਿਓ, ਆ ਕੇ ਮੈਂ ਖੁਦ ਕਰ ਲਵਾਂਗਾ। ਚਲੋ ਦੀਦੀ। ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ ਤੇ ਪਿੰਡ ਤੋਂ ਬਾਹਰ ਹੋ ਗਏ ਸੀਗੇ ਤੇ ਪਾਪਾ ਛੱਡਣ ਚੱਲੇ ਆ ਤੇ ਦੀਦੀ ਪਿੱਛੇ ਬੈਠੇ ਹੋਏ ਆ, ਦਿਖਾਇਓ।
ਹੱਥ ਫੜ ਕੇ।
ਤੇ ਆਪਾਂ ਦੀਦੀ ਕੇ ਘਰ ਨੇੜੇ ਪਹੁੰਚ ਗਏ ਆ ਤੇ ਮੈਂ ਥੋੜਾ ਤੁਰ ਕੇ ਆਉਣ ਲੱਗ ਗਈ, ਮੈਂ ਕਿਹਾ ਥੋੜਾ ਬਲੌਗ ਬਣ ਜੂਗਾ ਹਨਾ। ਤੇ ਦੇਖੋ ਫਿਰ ਆਪਾਂ ਅੱਗੇ ਚੱਲੇ ਆ। ਪਹਿਲਾਂ ਤੁਹਾਨੂੰ ਪਤਾ ਹੀ ਆਪਣੀ ਦੀਦੀ ਨੇੜੇ ਹੀ ਆ ਹਨਾ, ਤਾਏ ਦੀ ਕੁੜੀ ਦੇ, ਤੇ ਪਹਿਲਾਂ ਆਪਾਂ ਉਹਨਾਂ ਦੇ ਘਰ ਜਾਵਾਂਗੇ। ਕੀ ਹੁਆ?
ਇੱਥੇ ਬਹਿ ਜਾ ਇੱਥੇ।
ਹਾਂਜੀ, ਤੇ ਆਪਾਂ ਫਾਈਨਲੀ ਦੀਦੀ ਕੇ ਘਰ ਆ ਗਏ ਸੀਗੇ। ਕੀ ਕਰਦੇ ਦੀਦੀ?
ਚਾਹ ਪਾਣੀ ਬਣਾਉਣੀ ਆ ਭੈਣੇ।
ਅੱਛਾ, ਕੌਣ ਆ ਰਿਹਾ?
ਦੀਪ।
ਲਓ ਜੀ, ਹੁਣ ਆਪਾਂ ਦੀਪ ਦੀ ਵੇਟ ਕਰ ਰਹੇ ਹਾਂ ਤੇ ਦੀਪ ਵਰਗੇ ਆ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਜੀ? ਹੈਪੀ ਰੋਜ਼ ਡੇ ਜੀ ਸਾਰਿਆਂ ਨੂੰ।
ਹਾਂਜੀ, ਕਿੰਨੇ ਦਿਨਾਂ ਬਾਅਦ?
ਹੈਪੀ ਰੋਜ਼ ਡੇ ਜੀ ਸਾਰਿਆਂ ਨੂੰ।
ਤੇ ਮੈਨੂੰ ਤਾਂ ਵਿਸ਼ ਕੀਤਾ ਨਹੀਂ।
ਸਾਰਿਆਂ ਨੂੰ ਕਰਤਾ ਸਾਰਾ ਜੀ ਤੁਸੀਂ ਆ ਗਏ।
Thank you ਜਾਨ। ਇਹ ਮੇਰੇ ਲਈ ਲੈ ਕੇ ਆਏ ਹੋ?
ਹਾਂ, ਨਾ ਗਵਾਂਢੀਆਂ ਲਈ ਆ।
ਨਾ ਗੁਆਂਢੀਆਂ ਨੇ।
ਜ਼ਿਆਦਾ ਨਾ ਬੋਲ। ਹਾਂ, ਆ ਜਾਓ ਫਿਰ, ਬੈਠੋ ਜੀ।
ਦੀਦੀ ਨੂੰ ਸਤਿ ਸ੍ਰੀ ਅਕਾਲ ਕਦੋਂ ਬੁਲਾਉਂਗੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਚਲੋ ਫਿਰ ਬੈਠੋ, ਕੀ ਖਾਓਗੇ ਜੀ? ਦੀਦੀ ਨੇ ਬਣਾ ਲਈ ਚਾਹ ਤੇ ਹੁਣ ਆਪਾਂ ਪੀਣ ਲੱਗੇ ਸੀ ਚਾਹ, ਤੇ ਦੀਦੀ ਫੜਾਏ ਫਿਰ ਉਹਨਾਂ ਨੂੰ। ਦੀਦੀ, ਕੀ ਬਣਾਉਣ ਲੱਗੇ ਤੁਸੀਂ?
ਮੈਂ ਕੜੀ ਚੌਲ ਬਣਾਉਣੀ ਆ।
ਅੱਛਾ, ਵਿਚਾਰੀ ਨੂੰ ਹੁਣ ਸਾਰੇ ਕੰਮ ਲਾਤਾ। ਹਾਏ ਵਿਚਾਰੀ ਕੀ ਕਰ।
ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ?
ਦੀਪ ਨੇ ਮੈਨੂੰ ਦਿੱਤਾ
ਤੇ ਆਪਾਂ ਚਾਹ ਪਾਣੀ ਪੀ ਲਿਆ ਤੇ ਦੀਦੀ ਆਪਣੀ ਬਣਾਈ ਦੀ ਚੌਲ। ਹਾਂ ਵੀ ਕਰ ਲੈ ਕਰ ਲੈ, ਸੈੱਟ ਹੋ ਜਾ, ਕੋਈ ਨਾ ਸੈੱਟ ਹੋ ਜਾ, ਸੈੱਟ ਬੈਠ।
ਆਪਾਂ ਵੀ ਚੱਲੀਏ, ਆਪਾਂ ਵੀ ਚੱਲੀਏ, ਸ਼ੂਟ ਕਰਦੇ ਆ,
ਸੱਟ ਹੀ ਹੱਥ ਤਾਂ।
ਹੂੰ ਬਰਾਬਰ ਚੱਲਦੇ ਆ, ਵੀਡੀਓ ਬਣਾ ਕੇ ਲਿਆਉਣਾ ਜੋ
ਸ਼ੂਟ ਕਰਕੇ ਆਉਂਦੇ
ਚਲੋ
ਹਨਾ।
ਆ, ਵੀਡੀਓ ਬਣਾਉਂਦੇ ਆ।
ਵੀਡੀਓ ਸ਼ੁਰੂ ਕਰਦੇ ਆ।
ਉੱਪਰ ਚੱਲਦੇ ਆ, ਤੁਸੀਂ ਕਰ ਲਓ।
ਹੁਣ ਸ਼ੂਟ ਕਰਨਾ ਹੁਣ।
ਹਾਂ, ਬਾਕੀ ਦੀਦੀ ਘਰ ਤੁਹਾਡਾ ਬਹੁਤ ਘੈਂਟ ਆ।
ਬਹੁਤ ਘੈਂਟ ਆ, ਹਾਂ। ਚਲੋ ਫਿਰ
ਇਹ ਆ ਗਿਆ।
ਚੱਲੀਏ ਆਪਾਂ ਉੱਪਰ ਫਿਰ ਮਿੱਤਰੋ, ਚੱਕ ਲੈ ਸਮਾਨ ਤੇ ਫੜਾ ਦੋ।
ਆ ਜੀ। ਹੂੰ ਆ ਰੋਜ਼ ਰਾਤ
ਇਹ ਤਾਂ ਮੈਂ ਦੇਣਾ ਤੁਹਾਨੂੰ।
ਹੁਣ ਬਣ ਹੁਣ ਬਣ
ਉਹ ਤੇ ਆ ਲਓ, ਆ ਜਾਓ ਹੁਣ ਆਪਾਂ ਫੜਾ ਬੱਬੂ ਯਾਰ, ਆਪਾਂ ਉੱਪਰ ਚੱਲਦੇ ਹਾਂ।
ਤੁਹਾਡਾ ਨਾਲ ਮੈਂ ਗੁੱਸਾ ਆ।
ਇੱਧਰ ਇੱਧਰ ਕਿੱਧਰ ਰਹਿੰਦੇ ਆ?
ਰੋਜ਼ ਬਣ ਗਿਆ ਇੱਧਰ ਵੀ।
ਕਿੱਧਰ ਹੈ?
ਤੁਸੀਂ ਚੱਲੋ, ਮੈਂ ਆ ਗਈ।
ਅਸੀਂ ਉੱਪਰ ਚੱਲੀਏ।
ਹਾਂ, ਰੋਜ਼ ਰਹਿਣ।
ਆ ਜਾਓ ਜੀ, ਹੁਣ ਆਪਾਂ ਚੱਲੇ ਹਾਂ ਉੱਪਰ। ਆ ਜਾ, ਚੰਗਾ ਬਾਈ।
ਬਾਏ।
ਲੈ
ਹਾਂ,
ਆਇਆ ਯਾਰ ਬੂ, ਚੱਲ ਗਏ। ਆ ਜਾਓ ਵੀਰਾਂ।
ਇਹਦੀ ਡਰ ਸੀ ਸੌ।
ਕਿਹਦਾ ਡਰ ਸੀ ਓਏ?
ਵਾਓ,
ਚਾਚਾ ਵਾਓ, ਚਾਚਾ ਵਾਓ।
ਰੋਜ਼
ਹਾਂ ਵੀ ਮਿੱਤਰੋ,
ਰੋਜ਼ ਚੜਾਇਆ ਕੁੜੀ
ਮੌਸਮ ਦੇਖੋ, ਬਹੁਤ ਹੀ ਘੈਂਟ ਮੌਸਮ ਹੈ ਭਰਾਵਾ, ਇਤਨਾ ਝੜ
ਘੈਂਟ ਆ ਕੰਮ। ਵਿਊ ਚੈੱਕ ਕਰੋ, ਵਿਊ
ਨਜਦੀਆਂ ਨਿਕਲ। ਵਿਊ ਚੈੱਕ ਕਰੋ ਮਿੱਤਰੋ, ਵਿਊ।
ਵਿਊ ਚੈੱਕ ਕਰੋ ਬਠਿੰਡੇ ਦਾ।
ਠੀਕ ਆ ਬਾਬਾ, ਘੈਂਟ ਆ ਕੰਮ।
ਘੈਂਟ ਆ ਨਾ ਕੰਮ। ਉਹ ਕੋਠੇ ਤੇ ਬਹਿਣ ਨੂੰ ਸਾਰਾ।
ਹਾਂਜੀ, ਆਪਾਂ ਵੀਡੀਓ ਸ਼ੂਟ ਕਰ ਲਿਆ ਸੀ ਤੇ ਦੀਪ ਨੇ ਮੈਨੂੰ ਦਿੱਤਾ ਸਰਪ੍ਰਾਈਜ਼ ਅੱਜ।
ਚਲੋ, ਉਹ ਦੀਦੀ ਦਾ ਸਰਪ੍ਰਾਈਜ਼ ਕਿੱਥੇ ਸੱਚ ਬਾਈ?
ਤੇ ਤਾਂ ਸਰਪ੍ਰਾਈਜ਼ ਉਹਦੇ ਕੇ ਘਰ ਲੱਗਿਆ ਪਿਆ, ਮੈਂ ਲੈ ਕੇ ਆਉਣੀ ਆ।
ਹਾਂ ਹਾਂ,
ਕਿੱਥੇ ਲੱਗਿਆ ਪਿਆ?
ਫਰਿੱਜ ਤੇ ਲੱਗਿਆ ਪਿਆ,
ਸਮੈਲ ਕਿੰਨੀ ਘੈਂਟ ਆ।
ਹਾਂ, ਦੀਦੀ ਵਾਸਤੇ।
ਠੰਡਾ ਹੋ ਰਿਹਾ। ਤੁਸੀਂ ਕਿਹਨੂੰ ਦੇਣਾ ਫੁੱਲ?
ਕੇਕ ਲਿਆਂਦਾ ਕੇਕ।
ਦੀ ਦੀਦੀ ਇਹਨੂੰ ਇਹਨੂੰ ਪਤਾ ਕੀ
ਤੁਹਾਡੀ ਹੈ ਨਹੀਂ ਕੋਈ?
ਹੋਰ ਨਾ, ਮੈਂ ਤਾਂ ਕਿਸੇ ਨੂੰ ਨਹੀਂ ਦੇਣਾ, ਮੈਂ ਤਾਂ ਆਪ ਰੱਖਣਾ।
ਲੱਗਿਆ? ਇਹ ਇਹਨੂੰ ਐ ਲੈ ਕੇ ਰਬੜ ਲੈ ਗਏ।
ਦੇਖ ਲੈ ਕੋਈ ਜੋੜ ਕਿਉਂ ਗਈ। ਦੀਦੀ ਨੇ ਬਣਾਇਆ ਸੀ ਆਪਣੇ ਲਈ ਚਾਹ ਤੇ ਹੁਣ ਆਪਾਂ ਖਾਣ ਲੱਗੇ ਆ, ਜੋ ਕਿ ਦੀਪ ਦੇ ਫੇਵਰਟ ਆ। ਖਾ ਕੇ ਚਮਚਾ ਦੇਖਿਆ ਕਿਵੇਂ ਕਰੀ ਜਾਂਦੇ।
ਯਾਰ ਭੁੱਖ ਲੱਗੀ ਪਈ ਆ।
ਲਾ ਮਿਰਚ ਜ਼ਿਆਦਾ, ਮਿਰਚ ਤਾਂ ਨੀ ਜ਼ਿਆਦਾ।
ਮਿਰਚ ਨਹੀਂ, ਮੈਨੂੰ ਭੁੱਖ ਲੱਗੀ।
ਨਹੀਂ ਨਹੀਂ, ਘੱਟ ਹੀ ਪਾਉ।
ਅੱਛਾ ਜੀ।
ਹੂੰ।
ਘਰੇ ਤਾਂ ਤੁਸੀਂ ਇੰਨੀਆਂ ਪਾ ਕੇ ਦਿੰਦੇ ਸੀ।
ਖਾ ਲਈ ਹੁਣ, ਖਾ ਲਈ ਹੁਣ।
ਖਾ ਲਓ ਖਾ ਲਓ, ਮੈਂ ਕਦੋਂ ਰੋਕਿਆ? ਖਾਣ ਵਾਸਤੇ ਹੀ ਆ।
ਆਜੋ ਗਾਇਸ, ਤੁਸੀਂ ਵੀ ਖਾ ਲਓ।
ਮੈਨੂੰ ਨਾ ਪੁੱਛੋ, ਠੀਕ ਆ ਤੁਸੀਂ?
ਹੂੰ ਤੁਹਾਨੂੰ ਕੀ ਆ, ਤੁਸੀਂ ਬਲੌਗ ਬਣਾਉਣਾ? ਖਾ ਲਓ ਖਾ ਲਓ, ਮਜ਼ਾਕ ਕਰੀ ਮਜ਼ਾਕ ਕਰੀ ਜਾਂਦਾ, ਮਜ਼ਾਕ ਕਰੀ।
ਹਾਂ, ਮੈਨੂੰ ਕੀ ਬੋਲੇ? ਇਹਦੇ ਵਾਸਤੇ ਆਪਾਂ ਕੀ ਬਣਾ ਕੇ ਕਰਨੇ ਵੀਰੇ।
ਹਾਂ ਵੀ ਮਿੱਤਰੋ, ਬਲੌਗ ਨਹੀਂ ਬਣਾਉਣਾ ਕਿ ਵੀਡੀਓ ਬਣਾਉਣਾ?
ਤੇਰੇ ਬਾਹਰ ਤਾਂ
ਲਓ ਸਰ, ਚੱਕੋ ਆ ਗਿਆ ਆਪਣਾ। ਓ ਯਾਰ,
ਓ ਦੀਦੀ ਵਾਸਤੇ ਲਿਆਂਦਾ ਸੀ ਆਪਾਂ
ਲਾਈਫ ਨਹੀਂ ਲਿਖਿਆ ਨਾ
ਹਾਂ,
ਕੇਕ।
ਕਿੰਨੀ ਸੋਹਣੀ ਸਮਾਈਲ ਆ ਨਾ।
ਘੈਂਟ ਆ ਸੀ।
ਲਓ ਜੀ,
ਦੇਖੋ ਕੇਕ ਦੀ ਸਮੈਲ ਦੇਖੋ ਤੇ
ਵਾਓ,
ਚੀਚੂ ਗਏ ਜੌਬ ਤੇ, ਚੀਚੂ ਜੌਬ ਤੇ ਗਏ, ਇਸ ਲਈ ਫਿਰ ਦੀਦੀ
ਉਹ ਦੀਦੀ ਦੀ ਸਮੈਲ ਦੇਖੋ।
ਮੇਰੀ ਵੀ ਇਹਦੇ ਵਰਗੀ ਸਮੈਲ ਹੋ ਗਈ ਦੇਖ ਕੇ।
ਕੇਕ ਵਰਗੀ, ਕੇਕ ਵਰਗੀ ਕੇਕ ਹੈ।
ਕੇਕ ਵਰਗੀ ਹੋ ਗਈ।
ਖੁਸ਼ ਆ।
ਆਇਆ ਤੂੰ ਵੀ ਬਹਿ ਜਾ ਇੱਧਰ, ਬਸ ਐਂ ਫੜਾ ਦੇ, ਕੱਟੀ ਨਾ ਕੱਟਦਾ ਨਹੀਂ ਤਾਂ
ਲਿਆ ਫੜ ਫੋਟੋ ਖਿੱਚੀ ਇਹਦੀ ਕੇਕ ਦੀ।
ਵੀਡੀਓ ਬਣਾਉਂਦੇ ਤੁਹਾਡੇ ਵਾਸਤੇ।
ਦੇਖੋ ਕੇਕ।
ਸਹੀ ਨਹੀਂ ਹੋਰ।
ਸਹੀ ਗੱਲ ਆ ਨਾ?
ਹੂੰ,
ਹਾਂ ਵੀ ਮਿੱਤਰੋ,
ਹਾਂਜੀ,
ਹੋਰ ਹੀ ਲਾਉਣਾ। ਹਾਂ,
ਬਸ ਕੈਂਡਲ ਨਹੀਂ ਲਾਉਂਦੇ ਆਪਾਂ, ਹੀ ਕੱਟ ਦਾਂਗੇ।
ਕਰੋ।
ਲਾ ਲਓ, ਲਾ ਲਓ ਯਾਰ, ਬਲੌਗ ਬਣਾਓ।
ਕਿਹੜਾ ਕੇਕ ਆ? ਮੈਂ ਤਾਂ ਚੱਲਿਆ। ਚੰਗਾ,
ਹਾਂ ਵੀ ਮਿੱਤਰੋ, ਆਪਾਂ ਦੀਦੀ ਵਾਸਤੇ ਲਿਆਂਦਾ ਕੇਕ ਤੇ ਦੀਦੀ ਨੂੰ ਲੱਗਿਆ ਵਧੀਆ ਨਾ? ਦੀਦੀ, ਵਧੀਆ ਲੱਗਿਆ ਨਾ ਕੇਕ?
ਮੈਂ ਵੀ ਕੁਝ ਕਰਦਾ ਨਾ।
ਨਿਊ ਲਾਈਫ, ਨਿਊ ਲਾਈਫ।
ਸਮਾਈਲ ਵਾਲਾ ਕੇਕ ਆ ਦੇਖੋ। ਦੀਦੀ ਦੀ ਸਮੈਲ ਵੀ ਇਹਦੇ ਵਾਂਗੂ ਹੋ ਗਈ ਜਮਾ।
ਥੋੜਾ ਹੀ ਵਾਲਾ ਹਨਾ ਕੇਕ।
ਚੱਲ ਸਾਡੇ ਲੈ ਫਿਰ
ਕੇਕ ਖਾ ਲਈ ਆਈ।
ਖਾ ਲਈਏ, ਕਿਉਂ ਕੱਟਣੀ ਆ?
ਕੱਟਣਾ
ਨਾਲੇ ਕੈਂਡਲ ਲਾਣੇ, ਇੱਕ ਕੈਂਡਲ ਲਾਏ।
ਆ ਲਾਉਣੇ ਆ।
ਐਡਾ ਵੱਡਾ ਮੂੰਹ ਹੋ ਗਿਆ ਨਾ, ਸਿੱਧਾ ਹੀ ਹੋਣੀ।
ਦੋ ਹੀ ਆ ਇਹ 'ਚ ਤਾਂ।
ਉਹ ਇਹਨਾਂ ਕੋਲ ਆ
ਅੱਛਾ,
ਇਤਨਾ ਦਿਮਾਗ। ਉਹ ਬਸ ਸਾਡੇ ਤਾਂ ਬਾਲੀਆਂ ਨਾਲ ਲਾਇਓ ਯਾਰ।
ਹੈਂ?
ਕੁਛ ਨਹੀਂ ਹੁੰਦਾ ਜੀ, ਸੋਹਣਾ ਲੱਗੂ
ਉਹ ਵਿੱਚ ਉਹ ਹੋ ਜਾਣਗੇ ਨਾ।
ਹਾਂ, ਬਸ ਬਾਲੀਆਂ ਨਾਲ ਲਾਓ ਯਾਰ।
ਜੀ। ਬੈਠ ਤੇ ਤੁਸੀਂ ਕਿਸੇ ਨੇ ਦੇਖਿਆ, ਕਿਸੇ ਨੇ ਦੇਖਿਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਇਹ ਕੱਟਿਆ ਗਿਆ। ਬਸ
ਬਸ ਠੀਕ ਆ, ਇੰਨੀ ਆ।
ਇੰਨੀ ਤਾਂ ਬਰਥਡੇ ਤੇ ਨਹੀਂ ਲਾਉਂਦੇ ਆਪਾਂ।
ਹਾਏ,
ਬਸ ਕਰ ਯਾਰ,
ਲੈ
ਚਲੋ ਜੀ,
ਬਸ।
ਕੇਕ ਦੇਖੋ ਕਿੱਡਾ ਘੈਂਟ ਕੇਕ ਆ।
ਬਸ ਉੱਥੇ ਬਹਿ ਜਾਓ।
ਆਜੋ।
Happy marriage life,
Life happy
ਬਾਈ ਦੀ ਗੱਲ ਹੈ।
marriage life. ਚਲੋ ਦੇਖੋ, ਉੱਤੇ ਬੱਲੀ ਵਾਲੀ ਇੱਕ ਹੋਰ ਟੰਗਿਆ ਗਿਆ।
ਪੜ ਲਿਆ ਜਾ, ਪੜ ਲਿਆ, ਪੜ ਲਿਆ।
ਚੱਕ, ਪਹਿਲਾਂ ਮੂੰਹ ਤੋਂ ਕਰਨਾ ਸ਼ੁਰੂਆਤ ਕਿੱਥੋਂ ਕਰਨਾ?
ਕੱਟੋ ਕੱਟੋ।
ਪਹਿਲਾਂ ਮੂੰਹ ਤੋਂ ਕਰਨਾ।
ਸਾਈਡ ਤੋਂ।
ਮੂੰਹ ਕੌਣ ਖਾਊਗਾ?
ਹੁਣ ਦੀਦੀ ਕੱਟਣ ਲੱਗਿਆ ਕੇਕ।
ਇੱਕ ਕੇਕ
ਹੋ ਜੋ ਰੈਡੀ ਸ਼ੈਡੀ ਕੇਕ ਖਾਣ ਵਾਸਤੇ।
Happy married life.
ਹੂੰ ਮੈਟ ਨਹੀਂ, ਮੈਰਜ।
ਪਹਿਲੇ ਬ੍ਰਦਰ ਨੂੰ ਖਵਾਓ
ਆ ਜਾਓ, ਆ ਜਾਓ, ਸਾਰੇ ਜਾਣੇ ਆ ਜਾਓ ਇੱਕ ਵਾਰੀ ਵਾਰੀ ਨਾਲ।
ਦੁਬਾਰੇ ਕੱਟਣ ਦੀ ਲੋੜ ਹੀ ਨਹੀਂ, ਮੂੰਹ ਰਹਿ ਗਿਆ।
ਤੂੰ ਹਿੱਲਣਾ ਨਹੀਂ ਤੋਂ
ਨਾ ਤੂੰ ਰਹਿ ਗਿਆ। ਤੇਰੇ ਬੰਦੇ ਨਾਲ ਮੈਂ ਨਾ ਖਾਣਾ।
ਜੀਜੂ ਕਾ
ਮੇਰੇ ਤਾਂ ਛੋਟਾ ਹੈਗਾ।
ਹੁਣ ਆਪਾਂ ਵੀ ਖਵਾਉਣਾ।
ਹੈਗਾ ਤਾਂ ਫਿਰ ਜੀਜਾ ਹੀ ਆ।
ਮੈਂ ਕੋਣ ਦੀ ਹੁਣ। ਚਲੋ, ਮੈਂ ਕਿੱਥੇ ਆ?
ਓਏ, ਉਹ ਮੈਂ ਕਰਾਂਗੇ।
ਉਹ ਮੈਂ ਨਹੀਂ ਕਰਨਾ, ਲਵੇੜਨਾ ਨਹੀਂ।
ਉਵੇਂ ਕਿਵੇਂ ਨਹੀਂ ਖਵਾਉਣਾ ਸਿੱਧਾ।
ਉਹਦਾ ਕੰਮ ਕੇਕ ਖਰਾਬ ਨਹੀਂ ਕਰਨਾ, ਕੇਕ ਖਾਣਾ ਮੈਂ, ਖਰਾਬ ਨਹੀਂ ਕਰਨਾ।
ਹਮ, ਬਸ ਬਸ, ਇੰਨਾ ਕੀ।
ਖਰਾਬ ਨਾ ਕਰਿਆ ਕਰੋ ਵੀ, ਕੇਕ ਖਵਾਇਆ ਕਰੋ।
ਹੂੰ,
ਇੱਧਰ ਆਇਓ।
ਇੱਧਰ ਆ ਜੀ।
ਚੱਲੋ ਸਰ,
ਇੱਕ ਅੱਖ ਕਿੱਧਰ ਗਈ? ਇੱਕ ਅੱਖ ਹੈਗੀ ਆ।
ਆ ਜਾਓ ਤੁਸੀਂ। ਦੀਦੀ ਨੇ ਆਪੇ ਸ਼ਗਨ ਦੇਤਾ ਜੀ।
ਗੱਲ ਕੱਟ ਕੇ
ਕਿਆ ਆਪਣੀ ਹੱਥ ਰਹਿ।
ਮੇਰੇ ਤੋਂ ਲੈ ਕੇ ਛੱਡ ਦੇ।
ਬਸ ਤੇਰਾ ਸ਼ਗਨ ਹੀ ਹੋ ਗਿਆ ਫਿਰ।
ਤੇਰਾ ਝਗੜੀ ਹੋ ਗਿਆ।
ਹੋਰ ਅਬ ਤੂੰ ਭਾਬੀ ਨੇ।
ਹੈਲੋ।
ਹਾਂਜੀ।
ਹਾਂਜੀ।
ਚਲਾ ਕੇਕ ਖਾ ਲਈ ਪਹਿਲਾਂ
ਹਾਂਜੀ, ਖਾਓ ਬਾਈ ਜੀ, ਚੱਕੋ
ਹਾਂਜੀ ਡੈਡੀ।
ਕੇਕ ਖਾ ਲਈ।
ਚੱਕ ਲੈਣੇ ਦੋ ਬਈ ਸਲਾਸ ਲਾਣੇ ਸੀ ਮੈਂ ਤਾਂ ਦੇਖੀ।
ਖਾ ਲਓ। ਹਾਂ ਵੀ ਮਿੱਤਰੋ, ਆਪਾਂ ਕੇਕ ਕੱਟ ਲਿਆ, ਆਪਾਂ ਚੱਲਦੇ ਆ ਉੱਪਰ ਵੀਡੀਓ ਬਣਾ ਕੇ ਲਿਆਵਾਂਗੇ।
ਪਹਿਲਾਂ ਕਿਹੜਾ ਗੁਲਾਬ ਦਾ ਫੁੱਲ ਖਾਵਾਂ? ਸਰ ਲਿਆ, ਕਿਹੜਾ ਗੁਲਾਬ ਦਾ ਫੁੱਲ ਖਾਵਾਂ?
ਬਾਲੇ ਕੰਜੂਸ ਜੀਜੂ ਹੈ ਇਹ।
ਕਿਹੜਾ ਫੁੱਲ, ਕਿਹੜਾ ਰੰਗ ਖਾਵਾਂ? ਆ ਖਾਵਾਂਗੇ ਗੁਲਾਬ, ਕਿਹੜਾ ਖਾਵਾਂ?
ਕੋਈ ਮਰਜ਼ੀ।
ਹਾਂਜੀ, ਹੁਣ ਆਪਾਂ ਚੱਲੇ ਆ ਘਰੇ।
ਤੇ ਬਾਅਦ ਦੀ ਵਾਪਸ ਹੈਗਾ ਛੇ ਵਜੇ ਦਾ ਟਾਈਮ।
ਤੇ ਆਪਣੇ ਲਈ ਸਪੈਸ਼ਲ ਗੱਡੀ ਆਈ ਦੇਖੋ ਲੈਣ ਵਾਸਤੇ।
ਦੀਪ ਦਾ ਹੈ ਨਹੀਂ, ਦੀਪੀ ਦਾ ਹੈ ਨਹੀਂ।
ਦੀਪ ਦੇ ਤਾਂ ਪੈਰ ਹੀ ਨੀ ਥੱਲੇ ਲੱਗਣੇ।
ਗੇਟ ਦਿੱਤਾ, ਗੇਟ ਦੱਸਿਆ ਗਿਆ
ਕੀ ਹੋਇਆ?
ਗੱਡੀ ਆ ਗਈ ਗੱਡੀ।
ਬਲੈਕ।
ਮੇਰਾ ਨਾਮ ਨਹੀਂ ਢਾਉਣਾ, ਮੈਂ ਤੁਹਾਨੂੰ ਦੱਸਤਾ, ਮੈਂ ਵੀ ਲਿਖਿਆ ਹੋਇਆ।
ਆ ਹੋਰ ਨਹੀਂ, ਆ ਸੋਨੂੰ ਸਿੱਧੂ ਵਾਲੇ ਦਾ ਲਿਖਿਆ ਹੋਰ ਇੱਥੇ।
ਜਾ ਓਏ, ਮੈਂ ਤਾਂ Rupinder ਗਾਂਧੀ ਦਾ ਲਿਖਾਇਆ ਹੋਇਆ। ਤੁਸੀਂ ਸੋਨੂੰ ਸੀਤ ਵਾਲਾ ਦਾ ਲਿਖ ਲਓ, ਮੈਂ Rupinder ਗਾਂਧੀ।
ਸਹੀ ਨਹੀਂ ਪੜਿਆ ਤੁਸੀਂ ਮੋਬਾਈਲ ਮੈਂ ਲੱਗਦਾ।
ਸੋਏ ਫੜਿਆ। ਪੰਡਤ ਆਇਆ ਸੀ, ਉਹਨੂੰ ਕਹਿੰਦਾ ਨਾ ਤੇਰੀ ਘਰ ਵਾਲੀ ਬੜੀ ਸੋਹਣੀ ਆ। ਇਹ ਕਹਿੰਦਾ ਨਹੀਂ ਜੀ, ਇਹ ਤਾਂ ਮੇਰੀ ਸਾਲੀ ਆ।
ਮੈਂ ਕਿਹਾ ਬਾਬਾ ਮੇਰੀ ਵੱਡੀ ਸਾਲੀ ਹੈ, ਮੈਂ ਕਿਹਾ ਮੇਰੀ ਘਰ ਵਾਲੀ ਤਾਂ ਅੰਦਰ ਬੈਠੀ ਹੈ। ਉਹ ਦੇਖੀ ਨਹੀਂ ਹੈ ਨਾ।
ਹੂੰ, ਬਾਬੇ ਜੀ ਨੂੰ ਮੈਂ ਕੁੱਟਣਾ ਸੀ, ਐਂ ਕਹਿ ਕੇ ਗਿਆ ਭੈਣ ਭਰਾ ਦਾ ਰਿਸ਼ਤਾ।
ਆ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅਸੀਂ ਵੀ ਚੱਲੇ ਆ
ਤੇ ਹੁਣ ਆਪਾਂ ਚੱਲੇ ਆ, ਡੈਡੀ ਆਪਣੇ ਆ ਗਏ।
ਤੇ ਗੱਡੀ ਤਿਆਰ ਆਪਣੀ।
ਚੱਲ ਸਰ, ਤੁਹਾਨੂੰ ਮੈਂ ਕੀ ਕਿਹਾ? ਓਹੋ, ਰੋਣਾ ਨੀ, ਰੋਣਾ ਨੀ ਪਾਪਾ, ਰੋਣਾ ਨੀ।
ਉਹਨਾਂ ਨੇ ਮੈਂ ਧੂਰ ਬਣੀ।
ਕੀ ਕਹਿ ਰਹੇ ਹੋ? ਚਲੋ ਜੀ ਫਿਰ ਆ ਜਾਓ ਤੁਸੀਂ। ਠੀਕ ਆ,
ਬਾਈ ਦੀ ਕੀ ਦਾ, ਚਲੋ ਹੁਣ ਬੈਠੋ।
ਚਲੋ ਭਾਈ, ਜਾਣਾ ਪੁੱਤ, ਪਾਣੀ ਉਹ ਵੱਢੀ ਬੈਠੇ ਨਾ।
ਚੱਲ ਠੀਕ।
ਬਾਏ।
ਬਾਏ।
ਚੱਲ ਚੱਲ।
ਠੀਕ ਆ ਦੀਦੀ, ਬਾਏ।
ਠੀਕ ਹੈ,
ਬਾਏ ਬਾਏ ਕਰਾਂ ਬਈ।
ਹਾਂਜੀ, ਹੁਣ ਆਪਾਂ ਤੁਰ ਪਏ ਸੀ, ਸੈੱਟ ਹੋ ਕੇ ਬੈਠੇ ਹੋ।
ਨਹੀਂ, ਗੱਡੀ ਕਾ ਤੁਰ ਪਏ ਨਹੀਂ।
ਹਾਂ, ਜਮਾ ਸੈੱਟ।
ਹਾਂਜੀ, ਦੀਪ ਵਰਗੇ ਤਾਂ ਉਤਰ ਗਏ ਸੀ ਤੇ ਉਹ ਆਪਣੇ ਘਰ ਚੱਲ ਗਿਆ ਤੇ ਹੁਣ ਮੈਂ ਪਾਪਾ ਤੇ ਭਈਆ ਨਾਲ ਜਾ ਰਹੇ ਘਰ। ਦੇਖੋ,
ਆਪ ਹੀ ਲਾਇਆ ਉਹਨੇ ਮੈਨੂੰ ਫੋਨ। ਮੈਂ ਤਾਂ ਰਾਜੂ ਲਾਈ ਜਾਂਦਾ, ਕਹਿੰਦਾ ਬਾਈ ਤੁਹਾਡੀ ਮੋਟਰ ਚੱਲੀ ਜਾਂਦੀ ਆ, ਪਾਣੀ ਕਹਿੰਦਾ ਤੁਹਾਡਾ ਉਹ ਵੀ ਖਰਾਬ ਹੁੰਦਾ।
ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਆਪਣਾ ਰੋਜ਼ ਡੇ ਸੀ ਤਾਂ ਉਹਨਾਂ ਨੇ ਆਪਾਂ ਨੂੰ ਰੋਜ਼ ਦਿੱਤਾ।
ਮੁੰਡਿਆਂ ਨੂੰ ਜਾਣਾ ਟੇਢਾ ਯਾਰ ਤਾਂ ਇੱਥੋਂ।
ਤੇ ਆਪਾਂ ਘਰ ਐਂਟਰ ਹੋ ਰਹੇ ਪਿਆ, ਪਿੰਡ 'ਚ ਆਪਾਂ ਐਂਟਰ ਹੋ ਗਏ ਸੀ ਤੇ ਆਪਾਂ ਘਰ ਨੇੜੇ ਆ ਗਏ ਆ। ਹਾਂਜੀ, ਤੇ ਆਪਾਂ ਘਰੇ ਪਹੁੰਚ ਗਏ ਸੀ ਤੇ ਫਾਈਨਲੀ ਆਪਾਂ ਦੀਦੀ ਨੂੰ ਮਿਲ ਕੇ ਆ ਗਏ ਸੀਗੇ। ਤੇ ਘਰੇ ਆ ਕੇ ਫਿਰ ਆਪਾਂ ਕੰਮ ਕਾਰ ਕੀਤਾ, ਰੋਟੀ ਸਬਜ਼ੀ ਬਣਾ ਲਈ ਸੀਗੀ ਤੇ ਰਾਤ ਪੈ ਗਈ ਤੇ ਹਨਾ ਆਪਾਂ ਰੋਟੀ ਸਬਜ਼ੀ ਖਾ ਲਈ। ਤੇ ਹੁਣ ਤੇ ਆਪਾਂ ਫ੍ਰੀ ਹੋ ਕੇ ਸੀ, ਵਿਹਲੇ ਬੈਠੇ ਆ ਤੇ ਹਨਾ ਵਲੌਗ the and ਨਹੀਂ ਹੋਇਆ ਤਾਂ ਚਲੋ ਆਪਾਂ ਹੁਣ ਐਂਡ ਕਰ ਦਿਆਂਗੇ। ਤੇ ਬਾਕੀ ਆਪਾਂ ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਤੇ ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਫਿਰ।